ਹਾਂ ਤੁਸੀਂ ਦੇਖ ਸਕਦੇ ਹੋ ਪੰਜਾਬ ਬੰਦ ਨੂੰ ਸਫਲ ਬਣਾਉਣ ਲਈ ਹਰ ਦੁਕਾਨਦਾਰ ਤੱਕ ਰੇੜੀ ਫੜੀ ਚੰਨ ਜਨ ਤੱਕ ਮੁਹਿੰਮ ਚਲਾਉਣ ਲਈ ਆ ਆਪਾਂ ਅੰਮ੍ਰਿਤਸਰ ਦੇ ਵਿੱਚ ਠੀਕ ਹੈ ਜੀ ਅੱਜ ਟੋਲ ਪਲਾਜ਼ਾ ਮਾਨਾ ਵਾਲੇ ਦੇ ਪੂਰੇ ਅੰਮ੍ਰਿਤਸਰ ਦੇ ਚਾਰਚ ਫੋਰ ਇੱਕ ਮੁਹਿੰਮ ਚਲਾਈ ਹੈਗੀ ਆ ਜਿਹੜੇ ਤੁਸੀਂ ਦੇਖ ਰਹੇ ਕਿੰਨੇ ਵੱਡੇ ਸਖਤ ਤੇ ਹੀ ਵਰਕਰ ਸਾਡੇ ਕੱਠੇ ਹੋ ਕੇ ਕਿੱਥੇ ਪਹੁੰਚੇ ਹੈਗੇ ਆ ਤੁਹਾਡੇ ਸਾਹਮਣੇ ਸਾਰਾ ਕੁਝ ਹੈਗਾ ਮੈਂ ਸਰਵਣ ਸਿੰਘ ਪੰਦੇਦ ਦੋਵਾਂ ਫਾਰਮਾਂ ਦਾ ਕੋਆਰਡੀਨੇਟਰ ਦਿੱਲੀ ਅੰਦੋਲਨ ਦੋ ਚੱਲ ਰਿਹਾ 30 ਦਸੰਬਰ ਨੂੰ ਪੰਜਾਬ ਬੰਦ ਦਾ ਸਾਡਾ ਸੱਦਾ ਹੈਗਾ ਵਾ ਉਹਨੂੰ ਸਫਲ ਬਣਾਉਣ ਵਾਸਤੇ ਅੱਜ ਮੁਹਿਮ ਜਿਹੜੀ ਅਸੀਂ ਟੋਲ ਪਲਾਜ਼ਾ ਮਾਨਾ ਵਾਲਾ ਤੋਂ ਸ਼ੁਰੂ ਕਰ ਰਹੇ ਇਹ ਬੱਸ ਸਟੈਂਡ ਅੰਮ੍ਰਿਤਸਰ ਤੱਕ ਜਾਊਗੀ ਅੰਮ੍ਰਿਤਸਰ ਦੇ ਸਾਰੀਆਂ ਸੜਕਾਂ ਤੇ ਐਵੇਂ ਜਥੇਬੰਦੀ ਦੇ ਵਰਕਰ ਖੜੇ ਆ ਅਰਸ ਅਸੀਂ ਡੋਰ ਟੂ ਡੋਰ ਅਸੀਂ ਹਰ ਸ਼ਟਰ ਤੱਕ ਹਰ ਸ਼ਹਿਰੀ ਤੱਕ ਹਰ ਦੁਕਾਨਦਾਰ ਤੱਕ ਹਰ ਮੰਡੀ ਤੱਕ ਹਰ ਚੰਨ ਜਨ ਤੱਕ ਆਪਦੀ ਮਹਮਲੇ ਲੈ ਕੇ ਜਾਵਾਂਗੇ ਵੀ ਹਮਲਾ ਕੱਲਾ ਕਿਸਾਨਾਂ ਮਜ਼ਦੂਰਾਂ ਤੇ ਨਹੀਂ ਹਮਲਾ ਛੋਟੀ ਦੁਕਾਨਦਾਰੀ ਤੇ ਹੈਗਾ ਔਰ ਉਹ ਹਮਲੇ ਨੇ ਆਨਲਾਈਨ ਵਪਾਰ ਨੇ ਵੱਡੇ ਮੋਲਾ ਨੇ ਜੜਾ ਵਾ ਇਹ ਦੁਕਾਨਦਾਰੀ ਨੂੰ ਬਰਬਾਦ ਕਰਕੇ ਰੱਖ ਦੇਣਾ ਹਮਲਾ ਮਜ਼ਦੂਰਾਂ ਤੇ ਆ ਜਿਵੇਂ ਉਹ ਰਿਪੋਰਟ ਸਿਸਟਮ ਲੈ ਕੇ ਆ ਰਹੇ ਜਿਵੇਂ ਮਸ਼ੀਨਰੀ ਲੈ ਕੇ ਆ ਰਹੇ ਆ ਮਜ਼ਦੂਰਾਂ ਦਾ ਆ ਜਾੜਾ ਤਹਿਗਾ ਛੋਟਾ ਲਘੂ ਉਦਯੋਗ ਪੰਜਾਬ ਦਾ ਜੜ ਕੇ ਰੱਖਤਾ ਵੱਡੇ ਕਾਰਪੋਰੇਟਾਂ ਨੇ ਇਸ ਕਰਕੇ ਇੱਥੇ ਸਾਰਿਆਂ ਨੂੰ ਮਲਾਜਮਾਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਦੁਕਾਨਦਾਰਾਂ ਨੂੰ ਛੋਟੇ ਉਦਯੋਗਪਤੀਆਂ ਨੂੰ ਸਾਰਿਆਂ ਨੂੰ ਰਲ ਕੇ ਪੰਜਾਬ ਬੰਦ ਦਾ ਸੱਦਾ ਅਸੀਂ ਦੇਵਾਂਗੇ ਤਾਂ ਜੋ ਮੋਦੀ ਸਰਕਾਰ ਤੇ ਪ੍ਰੈਸ਼ਰ ਪਾਇਆ ਜਾ ਸਕੇ 118 ਦਿਨ 318 ਦਿਨ ਹੋ ਗਏ ਮੋਰਚੇ ਚੱਲਣ ਨੂੰ ਔਰ 32 ਦਿਨ ਹੋ ਗਏ ਜਗਜੀਤ ਸਿੰਘ ਢੱਲੇਵਾਲ ਜੀ ਦੇ ਮਰਨ ਵਤਨ ਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਔਰ ਜਿਹੜਾ ਬਿਜਲੀ ਬਿੱਲ ਆ ਉਹ ਸਾਰਿਆਂ ਵਾਸਤੇ ਹੈਗਾ ਵਾ ਕਿਸੇ ਇੱਕ ਵਾਸਤੇ ਨਹੀਂ ਹੈਗਾ ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗੀ ਦਿਹਾੜੀ ਇਹ ਮੰਗਾ ਆਦੀਵਾਸੀਆਂ ਨੇ ਕਿਹਾ ਮੰਗਾ ਔਰ ਇਹ ਸਾਰੀਆਂ ਮੰਗਾ ਜਨ ਜਨ ਦੀਆਂ ਮੰਗਾ ਪਾ ਕੇ ਇਹ ਮੋਰਚਾ ਲੜਿਆ ਜਾ ਰਿਹਾ ਔਰ ਅਸੀਂ ਆਸ ਕਰਦੇ ਆ ਇਹ ਪੰਜਾਬ ਪੂਰੀ ਤਰ੍ਹਾਂ ਬੰਦ ਕਰਕੇ ਮੋਦੀ ਸਰਕਾਰ ਦੀ ਮੂੰਹ ਤੇ ਚਪੇੜ ਮਾਰਨਗੇ 3 ਕਰੋੜ ਪੰਜਾਬੀ ਧੰਨਵਾਦ